ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਗੁਜਰੀ ਮਹੱਲਾ ਪੰਜਵਾਂ, ਸ਼ਲੋਕ ਮਹੱਲਾ ਪੰਜਵਾਂ। ਕੋਟ ਬਿਘਨ ਤਿਸ ਲਾਗਤੇ, ਜਿਸਨੋ ਵਿਸਰੈ ਨਾਉ। ਨਾਨਕ ਅਨਦਿਨ ਬਿਲਪਤੇ, ਜਿਉ ਸੁੰਜੇ ਘਰ ਕਾਉ। ਮਹਲਾ ਪੰਜਵਾਂ। ਪਿਰੀ ਮਲਾਵਾਂ ਜਾ ਥੀਏ, ਸਾਈ ਸੁਹਾਵੀ ਰੁੱਤ। ਘੜੀ ਮੁਹੂਰਤ ਨਹੀਂ ਵਿਸਰੈ, ਨਾਨਕ ਰਵੀਐ ਨਿਤ। ਪੌੜੀ। ਸੂਰ ਬੀਰ ਵਰਿਆਮ ਕਿਨੈ ਨ ਹੋੜੀਐ, ਫੌਜ ਸਤਾਣੀ ਹਾਠ ਪੰਚਾਂ ਜੋੜੀਐ। 10 ਨਾਰੀ ਅਦੂਤ ਦੇਣ ਚਮੋੜੀਐ, ਜਿਨ ਜਿਨ ਲੈਣ ਰਲਾਏ, ਇਹੋ ਏਨਾ ਲੋੜੀਐ। ਤ੍ਰੈ ਗੁਣ ਇਨ ਕੈ ਵਸ, ਕਿਨੈ ਨ ਮੋੜੀਐ। ਭਰਮ ਕੋਟ ਮਾਇਆ ਖਾਈ, ਕਹੂੰ ਕਿਤ ਬਿਧ ਤੋੜੀਐ। ਗੁਰ ਪੂਰਾ ਇਰਾਦ ਬਿਖਮ ਦਲ ਫੋੜੀਐ। ਹਉ ਤਿਸ ਅੱਗੇ ਦਿਨ ਰਾਤ ਰਹਾ ਕਰ ਜੋੜੀਐ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ, ਇਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਗੁਜਰੀ ਰਾਗ ਦੇ ਵਿੱਚ ਸ਼ਲੋਕਾਂ ਦੇ ਵਿੱਚ ਲਿਖਿਆ ਹੋਇਆ ਹੈ। ਦੋ ਸ਼ਲੋਕ ਆਉਂਦੇ ਨੇ, ਫਿਰ ਪੌੜੀ ਆਉਂਦੀ ਹੈ। ਇਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਗ 522 ਤੇ ਸੁਭਾਇਮਾਨ ਹੈ। ਸਾਧ ਸੰਗਤ, ਕੱਲ੍ਹ ਤੱਕ ਆਪਾਂ 521 ਅੰਗ ਦਾ ਪਾਠ ਕੀਤਾ ਸੀ ਤੇ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਕਿ ਅੱਜ 522 ਅੰਗ ਤੋਂ ਪਾਠ ਕਰਵਾ ਲੈਣ, ਸ਼ਬਦ ਵਿਚਾਰ ਕਰਵਾ ਲੈਣ। ਸਾਧ ਸੰਗਤ ਜੀ, ਇਹ ਸਭ ਕੁਝ ਤਾਂ ਹੀ ਸੰਭਵ ਹੋਵੇਗਾ ਜੇ ਤੁਸੀਂ ਕਿਰਪਾ ਕਰੋਗੇ ਤੇ ਤੁਸੀਂ ਦਾਸਰੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋਗੇ। ਸੋ ਕਰੋ ਜੀ ਕਿਰਪਾ, ਦਾਸਰੇ ਦੇ ਸਿਰ ਤੇ ਸਾਰੇ ਰੱਖੋ ਜੀ ਹੱਥ ਤੇ ਸਾਰੇ ਆਖੋ ਜੀ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਆਖੋ ਨਾ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ। ਸ਼ਲੋਕ ਮਹੱਲਾ ਪੰਜਵਾਂ। ਸ਼ਲੋਕਾਂ ਦੇ ਵਿੱਚ ਪੰਜਵੇਂ ਗੁਰੂ ਦੀ ਬਾਣੀ। ਕੋਟ ਬਿਘਨ ਤਿਸ ਲਾਗਤੇ ਜਿਸਨੋ ਵਿਸਰੈ ਨਾਉ। ਜਿਸ ਮਨੁੱਖ ਨੂੰ ਪਰਮਾਤਮਾ ਦਾ ਨਾਮ ਵਿਸਰ ਜਾਂਦਾ ਹੈ, ਉਸ ਨੂੰ ਕਰੋੜਾਂ ਵਿਘਨ ਆ ਘੇਰਦੇ ਹਨ। ਨਾਨਕ ਅਨਦਿਨ ਬਿਲਪਤੇ ਜਿਉ ਸੁੰਜੇ ਘਰ ਕਾਉ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਅਜਿਹੇ ਬੰਦੇ ਹਰ ਰੋਜ਼ ਇਉਂ ਵਿਲਕਦੇ ਹਨ ਜਿਵੇਂ ਸੁੰਜੇ ਘਰਾਂ ਵਿੱਚ ਕਾਂ ਬੋਲਦਾ ਹੈ, ਪਰ ਉੱਥੇ ਉਸ ਨੂੰ ਮਿਲਦਾ ਕੁਝ ਨਹੀਂ। ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਦੀ ਬਾਣੀ। ਪਿਰੀ ਮਿਲਾਵਾਂ ਜਾ ਥੀਏ ਸਾਈ ਸੁਹਾਵੀ ਰੁੱਤ। ਉਹ ਰੁੱਤ ਸੋਹਣੀ ਹੈ ਜਦੋਂ ਪਿਆਰੇ ਪ੍ਰਭੂ ਪਤੀ ਦਾ ਮੇਲ ਹੁੰਦਾ ਹੈ। ਘੜੀ ਮੁਹੂਰਤ ਨਾਹਿ ਵਿਸਰੈ, ਨਾਨਕ ਰਵੀਐ ਨਿਤ। ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਹੇ ਮਨੁੱਖ, ਉਸ ਨੂੰ ਹਰ ਵੇਲੇ ਯਾਦ ਕਰੀਏ, ਕਦੀ ਘੜੀ ਦੋ ਘੜੀਆਂ ਵੀ ਉਸ ਪ੍ਰਭੂ ਨੂੰ ਨਾ ਭੁੱਲੀਏ। ਪੌੜੀ, ਇਸ ਪੌੜੀ ਦੇ ਰਾਹੀਂ ਸਤਿਗੁਰੂ ਕਹਿਣ ਲੱਗੇ, ਸੂਰਬੀਰ ਵਰਿਆਮ ਕਿਨੇ ਨਾ ਹੋੜੀਐ, ਫੌਜ ਸਤਾਣੀ ਹਾਠ ਪੰਚਾਂ ਜੋੜੀਏ। ਵਰਿਆਮ ਹੁੰਦੇ ਬਹਾਦਰ ਤੇ ਹੋੜੀਏ ਦਾ ਮਤਲਬ ਹੁੰਦਾ ਰੋਕੀਏ। ਜਿਹੜੇ ਕਲਯੁਗ ਦੀ ਫੌਜ ਹੈ ਨਾ, ਕਲਯੁਗ ਦੀ ਫੌਜ, ਇਹ ਪੰਜ ਵਿਕਾਰ ਨੇ, ਕਾਮਾਦਿਕ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਇਹ ਬੜੇ ਵੱਡੇ ਜਰਨੈਲ ਸੂਰਮੇ ਨੇ, ਬੜੇ ਬਹਾਦਰ ਸਿਪਾਹੀ ਹਨ। ਇਹ ਕਲਯੁਗ ਦੇ ਜਰਨੈਲ ਨੇ, ਕਿਸੇ ਨੇ ਇਹਨਾਂ ਨੂੰ ਠੱਲ੍ਹਿਆ ਨਹੀਂ। ਇਹਨਾਂ ਪੰਜਾਂ ਨੇ ਬੜੀ ਵੱਡੀ, ਬੜੇ ਬਲ ਵਾਲੀ ਤੇ ਹਠੀਲੀ ਫੌਜ ਇਕੱਠੀ ਕੀਤੀ ਹੋਈ ਹੈ। 10 ਨਾਰੀ ਅਵਧੂਤ ਦੇਹਨ ਚਮੋੜੀਏ। ਇਹ ਜਿਹੜੇ ਤਿਆਗੀ ਨਾ, ਦੁਨੀਆ ਵਾਲੇ, ਦੁਨੀਆਦਾਰ ਤਾਂ ਕਿੱਥੇ ਰਹੇ, ਇਹ ਤਿਆਗੀਆਂ ਨੂੰ ਵੀ 10 ਇੰਦਰੇ ਜਿਹੜੇ ਨਾ, ਉਹ ਚਮੋੜ ਦਿੰਦੇ ਹਨ। ਜਿਨ ਜਿਨ ਲੈਣ ਰਲਾਏ, ਇਹੋ ਇਹਨਾਂ ਲੋੜੀਏ। ਇਹ ਪੰਜ ਵਿਕਾਰ ਜਿਹੜੇ ਨੇ, ਕਲਯੁਗ ਦੇ ਜਿਹੜੇ ਜਰਨੈਲ ਨੇ, ਇਹ ਸਭ ਨੂੰ ਜਿੱਤ ਕੇ ਆਪਣੇ ਅਨੁਸਾਰ ਕਰੀ ਜਾਂਦੇ ਨੇ। ਬਸ ਇਹੋ ਗੱਲ ਤੇ ਚਾਹੁੰਦੇ ਹਨ। ਤ੍ਰੈ ਗੁਣ ਇਨ ਕੈ ਵਸ ਕਿਨੇ ਨਾ ਮੋੜੀਏ। ਤਿੰਨਾਂ ਗੁਣਾਂ ਦੇ ਸਾਰੇ ਜੀਵ, ਤ੍ਰੈ ਗੁਣ, ਤਿੰਨਾਂ ਗੁਣਾਂ ਦੇ ਸਾਰੇ ਜੀਵ, ਸਾਰੇ ਹੀ ਤ੍ਰੈ ਗੁਣੀ ਜੀਵ ਇਹਨਾਂ ਦੇ ਦਬਾਅ ਹੇਠ ਹਨ। ਕਿਸੇ ਨੇ ਇਹਨਾਂ ਨੂੰ ਮੋੜਾ ਨਹੀਂ ਪਾਇਆ। ਭਰਮ ਕੋਟ ਮਾਇਆ ਖਾਈ, ਕਹੂੰ ਕਿਤ ਬਿਧ ਤੋੜੀਏ। ਜਿਹੜੇ ਇਹ ਕਲਯੁਗ ਦੇ ਪੰਜ ਜਰਨੈਲ ਨੇ, ਇਹ ਮਾਨੋ ਇੱਕ ਕਿਲ੍ਹਾ ਹੈ। ਕੋਟ ਦਾ ਮਤਲਬ ਹੁੰਦਾ ਕਿਲ੍ਹਾ। ਇਹਨਾਂ ਨੇ ਇੱਕ ਕਿਲ੍ਹਾ ਬਣਾਇਆ ਹੋਇਆ ਹੈ ਤੇ ਮਾਇਆ ਇਹਨਾਂ ਦੇ ਦੁਆਲੇ ਜਿਹੜੀ ਨਾ, ਭਰਮ ਕੋਟ ਮਾਇਆ ਖਾਈ, ਭਰਮ ਕਿਲ੍ਹਾ ਹੈ। ਭਰਮ ਦਾ ਇਹਨਾਂ ਨੇ ਇੱਕ ਕਿਲ੍ਹਾ ਬਣਾਇਆ ਹੋਇਆ ਹੈ, ਭਟਕਣਾ ਦਾ ਇਹਨਾਂ ਕਿਲ੍ਹਾ ਬਣਾਇਆ ਹੋਇਆ ਹੈ। ਤੇ ਮਾਇਆ ਦੀ ਇਹਨਾਂ ਇਸ ਕਿਲ੍ਹੇ ਦੇ ਦੁਆਲੇ ਡੂੰਘੀ ਖੱਡ ਖਾਈ, ਖਾਲੀ ਮਾਰੀ ਹੋਈ ਹੈ। ਇਹ ਕਿਲ੍ਹਾ ਕਿਵੇਂ ਤੋੜਿਆ ਜਾਏ? ਇਹ ਕਿਲ੍ਹਾ ਕਿਵੇਂ ਤੋੜ ਸਕਦੇ ਆ? ਇਹਨੂੰ ਤੋੜਨ ਵਾਸਤੇ ਕੀ ਕਰਨਾ ਪੈਣਾ ਹੈ? ਗੁਰੂ ਪੂਰਾ ਅਰਾਧ ਬਿਖਮ ਦਲ ਫੋੜੀਐ। ਪੂਰੇ ਸਤਿਗੁਰੂ ਨੂੰ, ਸੱਚੇ ਗੁਰੂ ਨੂੰ ਯਾਦ ਕੀਤਿਆਂ ਇਹ ਏਡੇ ਵੱਡੀ ਜਿਹੜੀ ਫੌਜ ਹੈ, ਏਡਾ ਵੱਡਾ ਦਲ ਜਿਹੜਾ ਫੌਜ ਦਾ, ਇਹਨੂੰ ਜਿੱਤਿਆ ਜਾ ਸਕਦਾ ਹੈ, ਇਹਨੂੰ ਹਰਾਇਆ ਜਾ ਸਕਦਾ ਹੈ। ਹਉ ਤਿਸ ਆਗੇ ਦਿਨ ਰਾਤ ਰਹਾਂ ਕਰ ਜੋੜੀਏ। ਜੇਕਰ ਪ੍ਰਭੂ ਦੀ ਮਿਹਰ ਹੋਵੇ ਤੇ ਦਿਨ ਰਾਤ ਹੱਥ ਜੋੜ ਕੇ ਉਸ ਗੁਰੂ ਦੇ ਸਾਹਮਣੇ ਖਲੋਤੇ ਰਹੀਏ, ਤਾਂ ਇਸ ਕਲਯੁਗ ਦੀ ਜਿਹੜੀ ਫੌਜ ਹੈ, ਇਹਨੂੰ ਜਿੱਤਿਆ ਜਾ ਸਕਦਾ ਹੈ। ਗੁਜਰੀ ਮਹੱਲਾ ਪੰਜਵਾਂ, ਸਲੋਕ ਮਹੱਲਾ ਪੰਜਵਾਂ। ਕਿਲਵਿਖ ਸਭ ਉਤਰਨ, ਨੀਤ ਨੀਤ ਗੁਣ ਗਾਓ। ਕੋਟ ਕਲੇਸ਼ਾ ਉਪਜੈ, ਨਾਨਕ ਬਿਸਰੈ ਨਾਉ।
ਮਹਲਾ ਪੰਜਵਾਂ। ਨਾਨਕ ਸਤਿਗੁਰ ਭੇਟੀਐ ਪੂਰੀ ਹੋਵੈ ਜੁਗਤ, ਹਸੰਦਿਆਂ ਖਲੰਦਿਆਂ ਪਹਿਨੰਦਿਆਂ ਖਵੰਦਿਆਂ ਵਿੱਚੈ ਹੋਵੈ ਮੁਕਤ। ਪੌੜੀ। ਸੋ ਸਤਿਗੁਰ ਧੰਨ ਧੰਨ, ਜਿਨ ਭਰਮ ਗੜ ਤੋੜਿਆ। ਸੋ ਸਤਿਗੁਰ ਵਾਹ ਵਾਹ, ਜਿਨ ਹਰਿ ਸਿਉ ਜੋੜਿਆ। ਨਾਮ ਨਿਧਾਨ ਅਖੁੱਟ ਗੁਰ ਦੇ ਦਾਰੂ, ਮਹਾ ਰੋਗ ਬਿਕਰਾਲ ਤਿਨੈ ਬਿਦਾਰੂ। ਪਾਇਆ ਨਾਮ ਨਿਧਾਨ ਬਹੁਤ ਖਜ਼ਾਨਿਆ, ਦਿੱਤਾ ਜਨਮ ਅਪਾਰ ਆਪ ਪਛਾਨਿਆ। ਮਹਿਮਾ ਕਹੀ ਨ ਜਾਏ ਗੁਰ ਸਮਰੱਥ ਦੇਵ, ਗੁਰ ਪਾਰਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਭੇਵ। ਗੁਰ ਪਾਰਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਭੇਵ। ਸ਼ਲੋਕ ਮਹਲਾ ਤੀਜਾ। ਸ਼ਲੋਕ ਮਹਲਾ ਪੰਜਵਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਗੌੜੀ ਰਾਗ, ਗੁਜਰੀ ਰਾਗ ਦੇ ਵਿੱਚ ਸ਼ਲੋਕਾਂ ਦੇ ਵਿੱਚ ਬਾਣੀ। ਇਸ ਸ਼ਬਦ ਵਿੱਚ ਪਹਿਲਾਂ ਦੋ ਸ਼ਲੋਕ ਹਨ, ਫਿਰ ਪੌੜੀ ਹੈ। ਕਿਲਵਿਖ ਸਭ ਉਤਰਨ ਨੀਤ ਨੀਤ ਗੁਣ ਗਾਓ। ਹਰ ਰੋਜ਼ ਦਿਨੇ ਤੇ ਰਾਤ ਪਰਮਾਤਮਾ ਦੀ ਸਿਫਤ ਸਾਲਾਹ ਕਰਨ ਨਾਲ ਸਾਰੇ ਪਾਪ ਉਤਰ ਜਾਂਦੇ ਨੇ। ਕੋਟ ਕਲੇਸ਼ਾ ਉਪਜਹਿ ਨਾਨਕ ਬਿਸਰੈ ਨਾਉ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜੇ ਪ੍ਰਮਾਤਮਾ ਦਾ ਨਾਮ ਭੁੱਲ ਜਾਏ ਤਾਂ ਕਰੋੜਾਂ ਦੁੱਖ ਲੱਗ ਜਾਂਦੇ ਹਨ। ਮਹਲਾ ਪੰਜਵਾਂ, ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਹੈ। ਨਾਨਕ ਸਤਿਗੁਰ ਭੇਟੀਐ ਪੂਰੀ ਹੋਵੇ ਜੁਗਤ। ਸਤਿਗੁਰੂ ਸੱਚਾ ਗੁਰੂ, ਸਤਿਗੁਰ ਭੇਟੀਏ, ਜੇ ਗੁਰੂ ਮਿਲ ਪੋਏ। ਇੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਕਿ ਜੇ ਸੱਚਾ ਗੁਰੂ ਮਿਲ ਪਏ ਤਾਂ ਜ਼ਿੰਦਗੀ ਗੁਜ਼ਾਰਨ ਦਾ, ਜ਼ਿੰਦਗੀ ਜਿਊਣ ਦੀ ਠੀਕ ਜਾਚ ਆ ਜਾਂਦੀ ਹੈ, ਜ਼ਿੰਦਗੀ ਗੁਜ਼ਾਰਨ ਦਾ ਤਰੀਕਾ ਲੱਭ ਜਾਂਦਾ ਹੈ, ਪੂਰੀ ਜੁਗਤੀ ਮਿਲ ਜਾਂਦੀ ਜਿਸ ਵਿੱਚ ਕੋਈ ਇਕਾਈ ਨਹੀਂ ਹੁੰਦੀ। ਹਸੰਦਿਆਂ, ਖਿਲੰਦਿਆਂ, ਪਹਿਨੰਦਿਆਂ, ਖਾਵੰਦਿਆਂ ਵਿੱਚੇ ਹੋਵੇ ਮੁਕਤ। ਇਸ ਤਰ੍ਹਾਂ ਹੱਸਦਿਆਂ, ਖੇਡਦਿਆਂ, ਖਾਂਦਿਆਂ, ਪੀਂਦਿਆਂ, ਭਾਵ ਦੁਨੀਆ ਦੇ ਸਾਰੇ ਕੰਮ ਕਰਦਿਆਂ ਇਹ ਜਿਹੜੇ ਕਲਯੁਗ ਦੇ ਪੰਜ ਜਰਨੈਲ ਹਨ, ਇਹਨਾਂ ਤੋਂ ਮੁਕਤੀ ਜਿਹੜੀ ਪ੍ਰਾਪਤ ਹੋ ਜਾਂਦੀ ਹੈ, ਇਹਨਾਂ ਵਿਕਾਰਾਂ ਤੋਂ ਬਚੇ ਰਹੀਦਾ ਹੈ। ਪੌੜੀ, ਇਸ ਪੌੜੀ ਰਾਹੀਂ ਸਤਿਗੁਰੂ ਕਹਿੰਦੇ ਹਨ, ਸੋ ਸਤਿਗੁਰ ਧੰਨ ਧੰਨ ਜਿਨ ਭਰਮ ਗਤ ਤੋੜਿਆ। ਧੰਨ ਹੈ ਉਹ ਸਤਿਗੁਰੂ ਜਿਨ੍ਹੇ ਨੇ ਸਾਡਾ ਭਰਮ ਦਾ ਕਿਲ੍ਹਾ ਤੋੜ ਦਿੱਤਾ ਹੈ। ਸੋ ਸਤਿਗੁਰ ਵਾਹ ਵਾਹ ਜਿਨ ਹਰਿ ਸਿਉ ਜੋੜਿਆ। ਅਚਰਜ ਵਡਿਆਈ ਵਾਲਾ ਹੈ ਸਤਿਗੁਰੂ, ਸੋਹਣਾ ਹੈ ਉਹ ਗੁਰੂ ਜਿਸ ਨੇ ਸਾਨੂੰ ਰੱਬ ਨਾਲ ਜੋੜ ਦਿੱਤਾ ਹੈ। ਨਾਮ ਨਿਧਾਨ ਅਖੁੱਟ ਗੁਰ ਦੇ ਦਾਰੂ ਉਹ। ਗੁਰੂ ਦਾ ਨਾ ਮੁੱਕਣ ਵਾਲਾ ਖਜ਼ਾਨਾ, ਅਮੁੱਕ ਖਜ਼ਾਨਾ, ਨਾਮ ਦਾ ਖਜ਼ਾਨਾ, ਨਾਮ ਰੂਪੀ ਖਜ਼ਾਨਾ ਜਿਹੜਾ ਹੈ, ਨਾਮ ਖਜ਼ਾਨਾ ਰੂਪ ਦਵਾਈ ਗੁਰੂ ਦੇ ਦਿੰਦਾ ਹੈ। ਮਹਾ ਰੋਗ ਬਿਕਰਾਲ ਤਿਨੈ ਬਿਦਾਰੂਓ। ਉਸ ਨੇ, ਉਸ ਗੁਰੂ ਨੇ ਇੰਜ ਸਾਡੇ ਜਿਹੜਾ ਵੱਡਾ ਭਿਆਨਕ ਰੋਗ ਲੱਗਾ ਸੀ ਨਾ, ਉਸ ਨੂੰ ਨਾਸ਼ ਕਰ ਦਿੱਤਾ। ਪਾਇਆ ਨਾਮ ਨਿਧਾਨ ਬਹੁਤ ਖਜ਼ਾਨਿਆ। ਜਿਸ ਮਨੁੱਖ ਨੇ ਗੁਰੂ ਪਾਸੋਂ ਪ੍ਰਭੂ ਨਾਮ ਰੂਪ ਵੱਡਾ ਖਜ਼ਾਨਾ ਹਾਸਲ ਕੀਤਾ ਹੈ, ਜਿੱਤਾ ਜਨਮ ਅਪਾਰ ਆਪ ਪਛਾਨਿਆ, ਉਸ ਨੇ ਆਪਣੇ ਆਪ ਨੂੰ ਪਛਾਣ ਲਿਆ ਹੈ ਤੇ ਮਨੁੱਖਾ ਜਨਮ ਦੀ ਅਪਾਰ ਬਾਜੀ ਜਿੱਤੀ ਹੋਈ ਹੈ। ਮਹਿਮਾ ਕਹੀ ਨ ਜਾਏ ਗੁਰ ਸਮਰੱਥ ਦੇਵ। ਉਹਦੀ ਵਡਿਆਈ, ਜਿਹੜਾ ਸੱਤਿਆ ਵਾਲਾ, ਜਿਹੜਾ ਤਾਕਤ ਵਾਲਾ, ਜਿਹੜਾ ਸਮਰੱਥ ਹੈ, ਸਭ ਕੁਝ ਕਰਨ ਦੀ ਜਿਹੜਾ ਸ਼ਕਤੀ ਰੱਖਦਾ ਹੈ, ਜਿਸ ਦੀ ਸਮਰੱਥਾ ਹੈ ਕਿ ਉਹ ਸਭ ਕੁਝ ਕਰ ਸਕਦਾ ਹੈ, ਉਸ ਗੁਰਦੇਵ ਦੀ ਵਡਿਆਈ ਬਿਆਨ ਨਹੀਂ ਕੀਤੀ ਜਾ ਸਕਦੀ। ਗੁਰ ਪਾਰਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਭੇਵ। ਸਤਿਗੁਰ ਉਸ ਪਰਮੇਸ਼ਰ ਪਾਰ ਬ੍ਰਹਮ ਦਾ, ਸਤਿਗੁਰੂ ਉਸ ਪਰਮੇਸ਼ਰ ਪਾਰ ਬ੍ਰਹਮ ਦਾ ਰੂਪ ਹੈ ਜੋ ਬੇਅੰਤ ਹੈ, ਅਲਖ ਹੈ ਤੇ ਅਭੇਵ ਹੈ। ਸੋ ਗੁਰੂ ਪਿਆਰੀ ਖਾਲਸਾ ਸਾਧ ਸੰਗਤ, ਅੱਜ ਦੋ ਸ਼ਬਦਾਂ ਦੀ ਹਾਜ਼ਰੀ ਲਗਾਈ ਹੈ। ਹੁਣ ਰੋਜ਼ਾਨਾ ਦੋ ਸ਼ਬਦਾਂ ਦੀ ਹਾਜ਼ਰੀ ਲਗਾਈ ਜਾਇਆ ਕਰੇਗੀ।
ਆਸ ਹੈ ਕਿ ਆਪ ਜੀ ਕਿਰਪਾ ਕਰਕੇ ਇਸ ਨੂੰ ਪ੍ਰਵਾਨ ਕਰੋਗੇ। ਸਾਧ ਸੰਗਤ ਜੀ, ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਇਹਨਾਂ ਦੋਵਾਂ ਸ਼ਬਦਾਂ ਦੇ ਰਾਹੀਂ ਉਸ ਪਰਮੇਸ਼ਰ ਦੀ, ਉਸ ਪਾਰਬ੍ਰਹਮ ਦੀ ਵਡਿਆਈ ਕਰ ਰਹੇ ਹਨ। ਸੋ ਮਨੁੱਖ ਨੂੰ ਇਹੋ ਹੀ ਸਮਝਾ ਰਹੇ ਹਨ ਕਿ ਇਹ ਜਿਹੜੇ ਪੰਜ ਵਿਕਾਰ ਨੇ ਕਲਯੁਗ ਦੇ, ਇਹ ਜਿਹੜੇ ਵੱਡੇ ਜਰਨੈਲ ਨੇ, ਇਹਨਾਂ ਨੂੰ ਤਾਂ ਹੀ ਜਿੱਤਿਆ ਜਾ ਸਕਦਾ ਹੈ ਜੇ ਸੱਚੇ ਗੁਰੂ ਦੇ ਸ਼ਰਨ ਵਿੱਚ ਪੈ ਜਾਈਏ ਤੇ ਸੱਚਾ ਗੁਰੂ ਨਾਮ ਦਾਨ ਬਖਸ਼ ਦੇਵੇ ਤੇ ਉਸ ਨਾਮ ਦਾ ਸਿਮਰਨ ਕਰਕੇ ਇਹਨਾਂ ਪੰਜਾਂ ਵਿਕਾਰਾਂ ਨੂੰ ਭਜਾਇਆ ਜਾ ਸਕਦਾ ਹੈ ਤੇ ਕਲਯੁਗ ਨੂੰ ਜਿੱਤਿਆ ਜਾ ਸਕਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੱਥ ਜੋੜ ਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਦਾਸ ਵੱਲੋਂ ਜੋ ਅਗੰਮੀ ਬਾਣੀ ਦਾ ਪਾਠ ਕਰਦੇ ਹਾਂ, ਸ਼ਬਦ ਵਿਚਾਰਾਂ ਕਰਦੇ ਹਾਂ, ਦਾਸਰੇ ਕੋਲੋਂ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ, ਅਣਜਾਣ ਬੱਚਾ ਸਮਝ ਕੇ ਮਾਫ ਕਰ ਦੇਣਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦਾ ਬਲ ਬੁੱਧੀ ਬਖਸ਼ਿਸ਼ ਕਰਨ ਦੀ ਅਰਦਾਸ ਕਰਨਾ, ਆਧੀਆਂ ਵਿਆਧੀਆਂ ਦੁੱਖਾਂ ਕਲੇਸ਼ਾਂ ਤੋਂ ਬਚਾਉਣ ਦੀ ਅਰਦਾਸ ਕਰਨਾ ਸੰਗਤ ਜੀ। ਦੂਜੀ ਬੇਨਤੀ ਸਾਧ ਸੰਗਤ ਇਹ ਹੈ ਕਿ ਦਾਸ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਸਬਸਕ੍ਰਾਈਬ ਕਰਕੇ ਦਾਸ ਨੂੰ ਧੰਨਵਾਦੀ ਬਣਾਓ ਜੀ। ਹੁਣ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਓ, ਭੁੱਲਾਂ ਚੁੱਕਾਂ ਦੀ ਮਾਫੀ। ਆਓ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ